ਅੱਜ ਹਲਕਾ Samrala ਵਿੱਚ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾ. ਅਮਰ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ ਹਨ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਡਾ. ਅਮਰ ਸਿੰਘ ਤੇ ਉਹਨਾਂ ਨਾਲ ਗੱਲ ਕਰਦੇ ਹਾਂ। ਡਾਕਟਰ ਸਾਹਿਬ, Samrala ਪਹੁੰਚੇ ਹੋ ਅੱਜ।
Samrala ਦੇਖੋ, ਅੱਜ ਸਾਡੇ ਪ੍ਰੋਗਰਾਮ ਸੀ, ਇੱਕ ਤਾਂ ਮੰਡੀ ਦਾ ਪ੍ਰੋਗਰਾਮ ਸੀ, ਉੱਥੇ ਆੜ੍ਹਤੀਆ, ਸ਼ੈਲਰ ਵਾਲੇ, ਅਕਾਊਂਟੈਂਟ, ਮਜ਼ਦੂਰਾਂ ਨਾਲ ਗੱਲ ਕਰਨੀ ਸੀ, ਉੱਥੇ ਗਏ ਸੀ। ਔਰ ਇੱਥੇ ਬਾਰ ਐਸੋਸੀਏਸ਼ਨ ਨਾਲ ਉਹਨਾਂ ਨੂੰ ਮਿਲਣਾ ਵੀ ਸੀ, ਅਪੀਲ ਵੀ ਕਰਨੀ ਸੀ ਔਰ ਉਹਨਾਂ ਨਾਲ ਮੁਲਾਕਾਤ ਵੀ ਕਰਨੀ ਸੀ, ਤੇ ਦੋਵੇਂ ਪ੍ਰੋਗਰਾਮ ਮੈਂ ਇੱਥੇ ਕੀਤੇ ਆ।
ਡਾਕਟਰ ਸਾਹਿਬ, ਗੱਲ ਕਰੀਏ Samrala ਹਲਕੇ ਵਿੱਚ ਵਿਚਰ ਰਹੇ ਹੋ ਕਾਫੀ ਟਾਈਮ ਤੋਂ, ਤੇ ਕੀ ਸੁਨੇਹਾ ਲੈ ਕੇ ਆਏ ਹੋ ਇੱਥੇ ਦੇ ਲੋਕਾਂ ਲਈ ਤੇ ਹੁਣ ਤੱਕ ਕੀ ਕੰਮ ਕਰਵਾ ਚੁੱਕੇ ਹੋ ਇੱਥੇ ਦੇ?
ਦੇਖੋ, ਕੰਮ ਤਾਂ ਆਪੋਜੀਸ਼ਨ ਐਮਪੀ ਹੋਣ ਦੇ ਨਾਤੇ ਕਾਫੀ ਸਾਰੇ ਮੇਰੇ ਕੰਮ ਹੋਏ ਵੀ ਆ। ਸਮਰਾਲੇ ਦਾ ਤਾਂ ਪੁਲ ਹੀ ਮੈਂ ਕਰਵਾਇਆ ਬਾਈਪਾਸ ਵਾਲਾ, ਠੀਕ ਹੈ ਜੀ, 18 ਫੁੱਟੀਆਂ ਸੜਕਾਂ ਕਰਾਈਆਂ ਨੇ ਇੱਥੇ, ਠੀਕ ਹੈ ਜੀ, ਹੋਰ ਕਈ ਕੰਮ ਕਰਾਇਆ, ਟ੍ਰੇਨਾਂ ਦਾ ਕੰਮ ਕਰਾਇਆ, ਸਟੇਸ਼ਨ ਦਾ ਕਰਾਇਆ, ਬਹੁਤ ਸਾਰੀਆਂ ਮੈਂ ਆਪਣੇ ਕਰਾਏ ਆ। ਹੁਣ ਤੇ ਮੈਂ ਔਰ ਹਰ ਵਾਰ ਮੈਂ ਸਮਰਾਲੇ ਦਾ ਇਸ਼ੂ ਪਾਰਲੀਮੈਂਟ ਚੱਕਿਆ, ਠੀਕ ਹੈ ਜੀ, ਕਿ ਸਾਡੇ ਇਹ ਉਹ ਹਲਕੇ ਆ ਜਿਨ੍ਹਾਂ ਨੂੰ ਇਨਫਰਾਸਟ੍ਰਕਚਰ ਜਿਨ੍ਹਾਂ ਦਾ ਇਨਕਰੀਜ਼ ਕਰਨ ਦੀ ਜ਼ਰੂਰਤ ਹੈ, ਰੇਲਵੇ ਦਾ, ਨੈਸ਼ਨਲ ਹਾਈਵੇ ਦਾ, ਸਾਰੀਆਂ ਗੱਲਾਂ। ਔਰ ਪਾਰਲੀਮੈਂਟ 'ਚ ਮੈਂ ਪੂਰੀ ਗੱਲ ਕਰਦਾ ਰਿਹਾ ਹੈਗਾ, ਮੈਂ ਆਪਣੇ ਕੰਮਕਾਰ ਦੇ ਬੇਸ ਤੇ। ਔਰ ਇੱਥੇ ਪਿਛਲੇ 2-2.5 ਸਾਲ ਤੋਂ ਸ਼ਾਇਦ ਹੀ ਕੋਈ ਹੁਣ ਪਿੰਡ ਬਚ ਗਿਆ ਹੋਵੇ, ਮੈਂ ਕਰੀਬ ਕਰੀਬ ਸਾਰੇ ਪਿੰਡਾਂ 'ਚ ਮੈਂ ਔਰ ਰੁਪਿੰਦਰ ਸਿੰਘ ਰਾਜਾ ਗਿੱਲ ਜੀ ਅਸੀਂ ਜਾ ਕੇ ਗ੍ਰਾਂਟ ਵੀ ਵੰਡੀ ਆ ਔਰ ਉਹਨਾਂ ਦੀ ਜਿਹੜੀਆਂ ਅਗਲੀਆਂ ਮੰਗਾਂ ਵੀ ਸੀ ਉਹਨਾਂ ਤੇ ਵੀ ਸਾਡੀ ਡਿਸਕਸ਼ਨ ਹੋਈ ਆ। ਕੋਈ ਹੋਰ ਗੱਲ ਵੀ ਸੀ, ਕੋਈ ਅਫਸਰਾਂ ਨੂੰ ਕਹਿਣ ਦੇ ਕੰਮ ਹੁੰਦੇ ਆ, ਉਹ ਸਾਰੇ ਅਸੀਂ ਕੀਤੇ ਆ। ਔਰ ਮੈਨੂੰ ਲੱਗਦਾ ਕਿ ਜਿਹੜਾ Samrala ਹਲਕਾ, ਉੱਥੋਂ ਮੈਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ।
ਗੱਲ ਕੀਤੀ ਸਰ ਸਮਰਾਲੇ ਹਲਕੇ ਦੀ, ਜੇ ਆਪਾਂ ਆਲ ਓਵਰ ਇੰਡੀਆ ਦੀ ਗੱਲ ਕਰੀਏ, ਜਿਹੜਾ ਹੁਣ ਮਾਹੌਲ ਬਣਿਆ ਹੋਇਆ, ਕੀ ਮੋਦੀ ਨੂੰ ਦੁਬਾਰਾ ਲੋਕ ਚਾਹਣਗੇ ਜੀ?
ਦੇਖੋ, ਮੋਦੀ ਸਾਹਿਬ ਨੇ 10 ਸਾਲ 'ਚ ਆਪਣੀ ਮਨਮਰਜ਼ੀ ਨਾਲ ਸਰਕਾਰ ਚਲਾਈ ਹੈ। ਦੁੱਖ ਇਹ ਹੁੰਦਾ ਕਿ ਜਿਹੜਾ ਮੁਲਕ ਦਾ ਮੁਖੀਆ ਹੁੰਦਾ ਉਹਨੇ ਮੁਲਕ ਨੂੰ ਜੋੜ ਕੇ ਰੱਖਣਾ ਹੁੰਦਾ, ਸਮਾਜ ਨੂੰ ਜੋੜ ਕੇ ਰੱਖਣਾ ਹੁੰਦਾ, ਉਹਦੇ ਭਾਸ਼ਣ ਹੀ ਇਸ ਤਰ੍ਹਾਂ ਦੇ ਕਰਦੇ ਆ ਕਿ ਇਹਨੂੰ ਮੁਲਕ ਨੂੰ ਤੋੜੀਏ। ਅੱਛਾ, ਫਿਰ ਉਹ 400 ਪਾਰ ਦਾ ਨਾਅਰਾ ਦੇ ਰਹੇ ਸੀ ਔਰ ਜਦੋਂ ਫਸਟ ਫੇਜ਼ ਹੋਇਆ ਇਲੈਕਸ਼ਨਾਂ ਦਾ, ਸਮਝ ਆਈ ਕਿ ਥੱਲੇ ਤਾਂ ਕੁਝ ਨਜ਼ਰ ਹੀ ਨਹੀਂ ਆ ਰਿਹਾ। ਅਸਲੀਅਤ ਜਿਹੜੀ ਜ਼ਮੀਨ ਆ ਉਹ ਮੋਦੀ ਸਾਹਿਬ ਤੋਂ ਖਿਸਕ ਚੁੱਕੀ ਆ, ਕਿਉਂਕਿ ਉਹ ਸਿਰਫ ਔਰ ਸਿਰਫ ਜਿਹੜੇ ਇਸ ਮੁਲਕ ਦੇ ਸੁਪਰ ਰਿਚ ਆ ਉਹਨਾਂ ਲਈ ਕੰਮ ਕਰਦੇ ਆ, ਆਮ ਲੋਕਾਂ ਲਈ, ਕਿਸਾਨਾਂ ਲਈ, ਮਜ਼ਦੂਰਾਂ ਲਈ। ਅੱਜ ਮੈਂ ਵਕੀਲ ਸਾਹਿਬ ਸੀ ਇੱਥੇ, ਠੀਕ ਹੈ ਜੀ, ਸਮਾਜ ਦੇ ਦੁਕਾਨਦਾਰ ਨੇ, ਛੋਟੀ ਛੋਟੀ ਇੰਡਸਟਰੀ ਆ, ਕਿਸੇ ਦਾ ਕੰਮ ਉਹਨਾਂ ਨੂੰ ਧਿਆਨ ਨਹੀਂ ਆ, ਸਿਰਫ ਉਹਨਾਂ ਨੇ ਤਾਂ ਵੱਡੇ ਲੋਕਾਂ ਦਾ ਕੰਮ ਕਰਨਾ। ਔਰ ਉਹ ਸਾਰੇ ਮੁਲਕ 'ਚ ਗੱਲ ਫੈਲ ਗਈ ਆ। ਵੱਡੇ ਲੋਕਾਂ 'ਚ ਵੀ ਉਹਨਾਂ ਦੇ ਚੁਣਿੰਦਾ ਕੁਛ ਪਸੰਦੀਦਾ ਲੋਕ ਆ, ਉਹਨਾਂ ਦਾ ਕੰਮ ਕਰਦੇ ਆ। ਤੋ ਇਸ ਕਰਕੇ 10 ਸਾਲ ਵੀ ਹੋ ਗਏ ਆ, ਲੋਕਾਂ ਨੂੰ ਪਤਾ ਲੱਗ ਗਿਆ ਕਿ ਮੋਦੀ ਸਾਹਿਬ ਭਾਸ਼ਣ ਵਧੀਆ ਕਰਦੇ ਨੇ, ਲੇਕਿਨ ਜਿਹੜਾ ਕੰਮ ਕਰਦੇ ਨੇ ਉਹ ਟਾਰਗੇਟਡ ਔਰ ਫੇਵਰੇਟਿਜ਼ਮ ਦਾ ਕੰਮ ਕਰਦੇ ਆ। ਇਸ ਮੁਲਕ ਦੀ ਤਰੱਕੀ ਲਈ ਸਾਰਾ ਮੁਲਕ 'ਚ ਮਾਹੌਲ ਬਣਿਆ ਕਿ ਕਾਂਗਰਸ ਜਿਹੜੀ ਮੁਲਕ ਨੂੰ ਜੋੜ ਕੇ ਰੱਖਦੀ ਆ, ਇਹਦੀ ਅਖੰਡਤਾ ਨੂੰ, ਏਕਤਾ ਨੂੰ ਰੱਖਦੀ ਆ, ਔਰ ਅਸੀਂ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਦੇ ਆ। ਅਸੀਂ ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਦੇ, ਚਾਹੇ ਕੋਈ ਧਰਮ ਤੇ ਜਾਂ ਨਾਂ ਤੇ, ਜਾਤ ਦੇ ਨਾਂ ਤੇ ਕੋਈ ਵਿਤਕਰਾ ਨਹੀਂ। ਔਰ ਸਾਰੀਆਂ ਸੂਬਿਆਂ ਨੂੰ, ਹੁਣ ਜਿਹੜੀ ਆਪੋਜੀਸ਼ਨ ਦੇ ਸੂਬੇ ਉਹਨਾਂ ਨੂੰ ਸਾਰਾ ਦਿਨ ਠੋਕਣ ਤੇ ਲੱਗੇ ਰਹਿੰਦੇ ਆ। ਅਰੇ ਭਾਈ, ਸੈਂਟਰਲ ਗਵਰਨਮੈਂਟ ਨੇ ਸਾਰੇ ਸੂਬਿਆਂ ਨੂੰ ਜਿਹੜਾ ਉਹਨਾਂ ਦਾ ਬਣਦਾ ਹਿੱਸਾ ਉਹ ਦੇਣਾ ਹੁੰਦਾ। ਤਾਮਿਲਨਾਡੂ ਨੂੰ ਨਹੀਂ ਦਿੰਦੇ, ਵੈਸਟ ਬੰਗਾਲ ਨੂੰ ਨਹੀਂ ਦਿੰਦੇ, ਪੰਜਾਬ ਨੂੰ ਨਹੀਂ ਦਿੰਦੇ, ਝਾਰਖੰਡ ਨੂੰ ਨਹੀਂ ਦਿੰਦੇ, ਦੋ ਮੁੱਖ ਮੰਤਰੀ ਅੰਦਰ ਕੀਤੇ ਹੋਏ। ਤੇ ਇਹਨਾਂ ਨੇ ਤਾਂ ਹੱਦ ਕੀਤੀ ਹੋਈ ਆ ਔਰ ਜਨਤਾ ਨੂੰ ਸਮਝ ਆ ਗਈ ਹੈ ਕਿ ਇਹ ਜ਼ਿਆਦਤੀ ਵਾਲੇ ਲੋਕ ਨੇ, ਗੱਲਾਂ ਕੁਝ ਹੋਰ ਕਰਦੇ ਆ, ਥੱਲੇ ਕੋਈ ਕੰਮ ਨਹੀਂ ਕਰਦੇ। ਇਸ ਕਰਕੇ ਇਸ ਵਾਰ ਉਹਨਾਂ ਨੂੰ ਵੋਟ ਨਹੀਂ ਪੈਣੀ।
ਕਾਂਗਰਸ ਪਾਰਟੀ ਛੱਡ ਜੇਪੀ ਉਮੀਦਵਾਰ ਬਣਾਏ ਗਏ ਨੇ ਆਪ ਪਾਰਟੀ ਤੋਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਉਹਨਾਂ ਨੇ ਤਾਂ ਦੇਖੋ ਜਿਹੜਾ ਕੰਮ ਕੀਤਾ ਉਹ ਉਹਨਾਂ ਨੇ ਬਹੁਤ ਹੀ ਮਾੜਾ ਕੰਮ ਕੀਤਾ। ਕਾਂਗਰਸ ਪਾਰਟੀ ਨੇ ਉਹਨਾਂ ਨੂੰ ਪਹਿਲਾਂ ਐਮਐਲਏ ਦੀ ਟਿਕਟ ਦਿੱਤੀ, ਜਿਤਾਇਆ, ਔਰ ਜਦੋਂ 22 ਦੀ ਇਲੈਕਸ਼ਨ ਹਾਰ ਗਏ, ਉਹਨਾਂ ਨੂੰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਕਾਂਗਰਸ ਦਾ ਪ੍ਰਧਾਨ ਬਣਾਇਆ। ਠੀਕ ਹੈ ਜੀ। ਕਾਂਗਰਸ ਨੇ ਜੋ ਕੁਝ ਉਹਦੇ ਲਈ ਉਹਨਾਂ ਲਈ ਕਰ ਸਕਦੇ ਸੀ ਉਹ ਕਰਕੇ ਦਿੱਤਾ। ਔਰ ਉਹ ਆਦਮੀ ਨੇ 8 ਮਾਰਚ ਨੂੰ ਉਹਨਾਂ ਨੇ ਜੁਆਇਨ ਕੀਤੀ ਆਮ ਪਾਰਟੀ, 5 ਜੇ 6 ਔਰ 7 ਮਾਰਚ ਨੂੰ ਸਾਰਾ ਸਾਰਾ ਦਿਨ ਮੈਨੂੰ ਆਪਣਾ ਬਸੀ ਪਠਾਣਾ ਹਲਕੇ 'ਚ ਲੈ ਕੇ ਘੁੰਮਦੇ ਰਹੇ ਔਰ ਸਭ ਜਗ੍ਹਾ ਮੇਰੇ ਨਾਰੇ ਮਾਰਦੇ ਸੀ ਔਰ ਸਭ ਜਗ੍ਹਾ ਕਹਿੰਦੇ ਸੀ ਕਿ ਟਿਕਟ ਡਾਕਟਰ ਅਮਰ ਸਿੰਘ ਨੂੰ ਮਿਲਣੀ ਆ। ਮੇਰਾ ਨਾਰਾ ਮਾਰਦੇ ਸੀ ਕਿ ਇਹਨਾਂ ਨੂੰ ਜਿਤਾਉਣਾ। ਅੱਛਾ, ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੇਰਾ ਨਾਂ ਰੈਕਮੈਂਡ ਕਰਕੇ ਕੀਤਾ ਕਿ ਕਾਂਗਰਸ ਪਾਰਟੀ ਨੂੰ, ਕਿਉਂਕਿ ਜ਼ਿਲ੍ਹਾ ਪ੍ਰਧਾਨਾਂ ਤੋਂ ਰੈਕਮੈਂਡੇਸ਼ਨ ਮੰਗਦੇ, ਇਹ ਮੇਰਾ ਨਾਂ ਰੈਕਮੈਂਡ ਕਰਕੇ ਗਏ। ਹੁਣ ਉਹਨਾਂ ਦਾ ਮਨ ਕਿਵੇਂ ਬਦਲਿਆ ਉਹ ਤੇ ਉਹਨਾਂ ਨੂੰ ਪਤਾ ਹੋਊ। ਔਰ ਇਹ ਚੌਥੀ ਪਾਰਟੀ 'ਚ ਗਏ ਆ, ਉਹਨਾਂ ਨੂੰ ਜਿਹੜੀ ਸਭ ਤੋਂ ਵੱਡੀ ਸਮੱਸਿਆ ਆਉਣੀ ਆ, ਦੋ ਉਹਨਾਂ ਨੂੰ ਆਉਣੀ ਆ। 5 ਸਾਲ ਐਮਐਲਏ ਰਹੇ, ਇੱਕ ਸ਼ਬਦ ਅਸੈਂਬਲੀ 'ਚ ਨਹੀਂ ਬੋਲਿਆ ਔਰ ਇਹ ਚੌਥੀ ਪਾਰਟੀ ਆ। ਠੀਕ ਹੈ ਜੀ। ਅਸੀਂ ਸਭ ਜਗ੍ਹਾ ਕਹਿਣਾ ਹੈਗਾ ਕਿ ਭਾਈ ਇਹਦੀ ਚੌਥੀ ਪਾਰਟੀ, ਇਹਨੂੰ ਪੁੱਛੋ ਹੁਣ ਅਗਲੀ ਕਿਹੜੀ 'ਚ ਜਾਣਾ। ਔਰ ਦੂਸਰਾ, ਜਦੋਂ ਭਾਈ ਸਾਹਿਬ ਤੁਹਾਨੂੰ ਮੌਕਾ ਮਿਲਿਆ ਸੀ, ਬਸੀ ਪਠਾਣਾ ਦੀ ਜਨਤਾ ਨੇ ਤੁਹਾਨੂੰ ਮੌਕਾ ਦਿੱਤਾ ਸੀ, ਤੁਸੀਂ ਵਿਧਾਨ ਸਭਾ 'ਚ ਉੱਠ ਕੇ ਬੋਲੇ ਕਿਉਂ ਨਹੀਂ? ਕੋਈ ਮੁੱਦਾ ਚੱਕਿਆ ਕਿਉਂ ਨਹੀਂ? ਕੋਈ ਸਵਾਲ ਨਹੀਂ ਪੁੱਛਿਆ? ਮੇਰਾ ਰਿਕਾਰਡ ਦੇਖੋ, 60 ਤੋਂ 70 ਵਾਰੀ ਪਾਰਲੀਮੈਂਟ 'ਚ ਮੇਰੀ ਇੰਟਰਵੈਂਸ਼ਨ ਆ, ਮੈਂ ਬੋਲਿਆ, ਹਰ ਮੁੱਦੇ ਤੇ ਬੋਲਿਆ। ਮੇਰੀ ਹਾਜ਼ਰੀ 90% ਤੋਂ ਉੱਤੇ ਆ। 200 ਤੋਂ 250 ਮੈਂ ਕੁਐਸਚਨ ਕੀਤਾ ਪੰਜਾਬ ਬਾਰੇ ਜਾਂ ਆਪਣੇ ਹਲਕੇ ਬਾਰੇ, ਤੇ ਉਹਨਾਂ ਨੂੰ ਪਰਫਾਰਮੈਂਸ ਤੇ ਗੱਲ ਹੋਊਗੀ ਨਾ।
ਸਾਰੀਆਂ ਗੱਲਾਂ ਪਰਫਾਰਮੈਂਸ ਤੇ ਹੋਣਗੀਆਂ। ਮੇਰੀ ਟਿਕਟ ਉਹਦੇ ਨਾਲੋਂ ਲੇਟ ਹੋਈ ਆ ਮਹੀਨਾ ਸਵਾ ਮਹੀਨਾ, ਤੇ ਉਹਨਾਂ ਉਹ ਪਹਿਲਾਂ ਕੁਝ ਕਹੀ ਜਾਂਦੇ ਆ। ਅਸੀਂ ਜਾ ਕੇ ਇੱਕ ਇੱਕ ਚੀਜ਼ ਦਾ ਐਕਸਪਲੇਨ ਕਰਾਂਗੇ ਔਰ ਦੱਸਾਂਗੇ ਕਿ ਇਹ ਉਹ ਵਿਅਕਤੀ ਆ ਜਿਹੜੇ ਇੱਕ ਸ਼ਬਦ ਨਹੀਂ ਬੋਲ ਸਕਦੇ। ਪਾਰਲੀਮੈਂਟ 'ਚ ਬੋਲਣਾ ਤਾਂ ਵੈਸੇ ਹੀ ਬਹੁਤ ਔਖਾ ਹੈਗਾ, ਉੱਥੇ 500 ਬੰਦਾ ਸਾਹਮਣੇ ਬੈਠਾ ਹੁੰਦਾ।
ਡਾਕਟਰ ਸਾਹਿਬ, ਗੱਲ ਕਰੀਏ ਰਾਜਾ ਵੜਿੰਗ ਪ੍ਰਧਾਨ ਨੇ ਜਿਹੜੇ, ਉਹਨਾਂ ਨੂੰ ਲੁਧਿਆਣਾ ਤੋਂ ਉਮੀਦਵਾਰ ਐਲਾਨਿਆ ਗਿਆ, ਤੇ ਕਿੱਦਾਂ ਰਹੂਗਾ ਜੀ ਬਿੱਟੂ ਦੇ ਮੁਕਾਬਲੇ?
ਦੇਖੋ ਜੀ, ਮੈਂ ਤਾਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ। ਉਹ ਸਾਡੇ ਪ੍ਰਧਾਨ ਸੀ, ਸਾਡੇ ਸਾਥੀ ਬਣ ਗਏ, ਕਾਂਗਰਸ ਦੇ ਕੈਂਡੀਡੇਟ ਬਣ ਗਏ। ਮੇਰਾ ਖਿਆਲ ਆ ਉਹਨਾਂ ਦੇ ਕੈਂਡੀਡੇਟ ਬਣਨ ਨਾਲ ਪੰਜਾਬ ਸਾਰੇ ਨੂੰ ਬਹੁਤ ਫਾਇਦਾ ਹੋਊਗਾ, ਕਿਉਂਕਿ ਜਦੋਂ ਵੀ ਸੀਨੀਅਰ ਲੀਡਰ ਉਮੀਦਵਾਰ ਬਣਦੇ ਨੇ ਤੇ ਪਾਰਟੀ ਨੂੰ ਫਾਇਦਾ ਹੁੰਦਾ। ਔਰ ਉਹ ਬਹੁਤ ਵਧੀਆ ਬੁਲਾਰੇ ਆ, ਅੱਛਾ ਬੋਲਦੇ ਆ, ਬਹੁਤ ਵਧੀਆ, ਬਹੁਤ ਅੱਛੇ ਰਿਜ਼ਲਟ ਆਉਣਗੇ। ਉਹ ਰਵਨੀਤ ਬਿੱਟੂ ਜੀ ਨੂੰ ਹਰਾਉਣਗੇ ਔਰ ਬਿਲਕੁਲ ਪਾਰਲੀਮੈਂਟ ਜਾਣਗੇ ਔਰ ਉਹਨਾਂ ਦੀ ਉਹ ਸਹੀ ਜਗ੍ਹਾ ਹੈਗੀ ਆ। ਸਾਨੂੰ ਜਿਹੜੇ ਆਸ-ਪਾਸ ਬੈਠੇ ਆ, ਸਾਨੂੰ ਉਹਨਾਂ ਦਾ ਬਹੁਤ ਫਾਇਦਾ ਹੋਣਾ। ਬਹੁਤ ਬਹੁਤ।
ਇਹ ਸਨ ਡਾਕਟਰ ਅਮਰ ਸਿੰਘ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ। ਮੈਂ ਦਿਨੇਸ਼ ਭਾਰਦਵਾਜ, PTC news, Samrala.